ਇਸ ਵੀਰ ਨੂੰ ਦੇਖੋ ਬਈ, ਜ਼ਿੰਦਗੀ ਦੇ ਵਿੱਚ ਤੁਸੀਂ ਕਦੇ ਵੀ ਹਾਰ ਨਹੀਂ ਮੰਨੋਗੇ, ਕਦੇ ਵੀ ਹੌਸਲੇ ਨਹੀਂ ਹਾਰੋਗੇ। ਦੇਖੋ ਬਈ, ਇਸ ਬਾਈ ਦੇ ਲੱਤਾਂ ਵੀ ਹੈ ਨਹੀਂ ਗਾ ਤੇ ਤਾਂ ਵੀ ਦੇਖੋ ਕਿੱਡਾ ਬਲਵਾਨ ਆ, ਬਾਹਾਂ ਦੀ ਤਾਕਤ ਦੇ ਨਾਲ ਹੀ। ਦੇਖੋ ਛਾਤੀ ਯਾਰ ਕਿੰਨੀ ਚੌੜੀ ਹੈ ਤੇ ਕਿੱਡਾ ਮਤਲਬ ਕਿ ਜਿਗਰਾ ਬਾਈ ਦਾ। ਤੇ ਇਸੇ ਕਰਕੇ ਜ਼ਿੰਦਗੀ ਦੇ ਵਿੱਚ ਕਹਿੰਦੇ ਹੁੰਦੇ ਆ ਵੀ ਹਾਰ ਕਦੇ ਨਹੀਂ ਮੰਨਣੀ ਚਾਹੀਦੀ ਗੀ, ਹੌਸਲੇ ਹਮੇਸ਼ਾ ਬੁਲੰਦ ਰੱਖਣੇ ਚਾਹੀਦੇ ਆ। ਦੇਖੋ ਯਾਰ, ਅਖਾੜੇ ਦੇ ਵਿੱਚ ਪਾਉਂਦਾ ਪਹਿਲਾਂ ਬਾਈ, ਇਹ ਹੁੰਦੀ ਆ ਗੱਲ ਕਮਾਲ ਦੀ। ਤੇਰਾ ਦੇਖਿਆ ਕਿੰਨਾ ਟੈਲੈਂਟ ਹੈ ਇਸ ਬੰਦੇ ਦੇ ਵਿੱਚ। ਕਹਿੰਦੇ ਹੁੰਦੇ ਆ ਜ਼ਿੰਦਗੀ ਦੇ ਵਿੱਚ ਕਦੇ ਵੀ ਹਾਰ ਨਹੀਂ ਮੰਨਣੀ ਚਾਹੀਦੀ, ਆਪਣੇ ਹੌਸਲੇ ਆ ਜੋ ਡੇਗਣੇ ਨਹੀਂ ਚਾਹੀਦੇ ਗੇ। ਸਫਲਤਾ ਦੇ ਵੱਲ ਹਮੇਸ਼ਾ ਚੱਲਦੇ ਰਹਿਣਾ ਚਾਹੀਦਾ ਗਾ। ਸਫਲਤਾ ਇੱਕ ਨਾ ਇੱਕ ਦਿਨ ਮਿਲਦੀ ਆ। ਤੇ ਇਸ ਵੀਰ ਤੋਂ ਕਿੰਨਾ ਕੁਝ ਸਿੱਖਣ ਨੂੰ ਮਿਲਿਆ ਗਾ ਤੇ ਜੋ ਕਿ ਆਪਾਂ ਨੂੰ ਸਿੱਖਣਾ ਚਾਹੀਦਾ। ਕਦੇ ਜ਼ਿੰਦਗੀ ਦੇ ਵਿੱਚ ਹਾਰ ਨਹੀਂ ਮੰਨਣੀ ਚਾਹੀਦੀ ਗੀ। ਇਸੇ ਕਰਕੇ ਆਪਣੇ ਆਪ ਨੂੰ ਮਜ਼ਬੂਤ ਤੇ ਆਪਣੇ ਆਪ ਦਾ ਹੁਨਰ ਵਧਾਉਣਾ ਚਾਹੀਦਾ ਗਾ। ਕਿਸੇ ਚੀਜ਼ ਦਾ ਡਰ ਨਹੀਂ ਰੱਖਣਾ ਚਾਹੀਦਾ ਗਾ। ਕਦੇ ਨਾ ਕਦੇ ਇੱਕ ਨਾ ਇੱਕ ਦਿਨ ਸਫਲਤਾ ਜ਼ਰੂਰ ਹੀ ਮਿਲਦੀ ਆ।